ਲੱਗ ਰਿਹਾ।
ਬਾਪੂ ਜੀ, ਇਹ ਆ ਰੱਸੀਆਂ ਕਿਉਂ ਬੰਨੀਆਂ ਹੋਈਆਂ ਨੇ ਇਹ ਜੀ?
ਬਾਦਲ ਕਹਿੰਦਾ ਪੰਜਾਬ 'ਚ ਕੋਈ ਇਹ
ਇਹ ਰੱਸੀਆਂ ਬੰਨੀਆਂ ਹੋਈਆਂ, ਅਸੀਂ ਰੱਸਾ ਲਾ ਦੇ ਗੱਡੀ ਦੇ ਟਾਈਮ।
ਗੱਡੀ ਦੇ ਟਾਈਮ?
ਹਾਂ।
ਫਾਟਕ ਨਹੀਂ ਬਣਾਇਆ ਇੱਥੇ?
ਅਜੇ ਪੱਕਾ ਨਹੀਂ ਬਣਿਆ।
ਕੀ ਗੱਲ ਜੀ, ਬਾਦਲ ਸਾਹਿਬ ਤਾਂ ਕਹਿੰਦੇ ਸਾਰੇ ਥਾਵਾਂ ਤੇ ਫਾਟਕ ਬਣ ਗਏ ਜੀ।
ਆ ਵੇਖੋ ਜੀ।
ਨਹੀਂ ਬਣਿਆ।
ਫਾਟਕ ਵੇਖੋ ਜੀ ਆ।
ਇਹ ਨਾ ਫਾਟਕ ਆ ਜੀ ਬਾਦਲ ਸਰਕਾਰ ਦਾ, ਆ ਸਟੇਸ਼ਨ ਆ ਕੋਲੇ ਤੇ ਇਹ ਫਾਟਕ ਆ। ਫਿਰ ਇਹ ਕਿਵੇਂ ਫਾਟਕ ਲਾਉਣੇ ਬਾਪੂ ਜੀ?
ਇਹ ਆਹ ਲਾਈ ਦਾ, ਰੱਸੇ ਲਾਏ ਦੇ ਇਸ ਤਰ੍ਹਾਂ।
ਇਸ ਤਰ੍ਹਾਂ ਫਾਟਕ ਲੱਗ ਜਾਂਦਾ।
ਪੰਜਾਬੀ ਜੁਗਾੜ ਜੀ।
ਹਾਂ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ।
ਹੋਰ ਝਾੜੂ ਝੂੜੂ ਨੂੰ ਵੋਟਾਂ
ਅੱਛਾ, ਇਹ ਦੋਵੇਂ ਦੋਵੇਂ ਪਾਸੇ ਐਵੇਂ ਲਾ ਦਿੰਦੇ ਹੋ?
ਹਾਂਜੀ, ਦੋਨਾਂ ਪਾਸੇ ਐਵੇਂ ਲੱਗਦਾ।
ਇਹ ਫਾਟਕ ਆ ਫਿਰ?
ਹਾਂਜੀ।
ਇਹ ਕਦੋਂ ਕਦੋਂ ਤੋਂ ਬਾਪੂ ਜੀ ਇਦਾਂ ਹੀ ਚੱਲ ਰਿਹਾ ਹੈ ਕੰਮ?
ਇਹ ਸਵਾ ਸਾਲ ਹੋ ਗਿਆ ਇਸ ਤਰ੍ਹਾਂ ਹੀ ਹੈ।
ਸਵਾ ਸਾਲ ਹੋ ਗਿਆ, ਤੇ ਉਸ ਤੋਂ ਪਹਿਲਾਂ ਇਹ ਰੱਸੀ ਵੀ ਨਹੀਂ ਲੱਗਦੀ ਸੀ?
ਪਹਿਲਾਂ ਤਾਂ ਰੱਸੀ ਵੀ ਨਹੀਂ ਲੱਗਦੀ ਸੀ।
ਪਹਿਲਾਂ ਇਦਾਂ ਖੁੱਲ੍ਹਾ ਹੁੰਦਾ ਸੀ ਕੰਮ?
ਪਹਿਲਾਂ ਖੁੱਲ੍ਹਾ ਹੀ ਸੀ।
ਤੇ ਟ੍ਰੇਨ ਕਿੰਨੇ ਕੁ ਚਿਰ ਬਾਅਦ ਆਉਂਦੀ ਇੱਥੇ?
ਟ੍ਰੇਨ ਆਉਂਦੀ ਹੈ ਜੀ, ਇੱਕ ਤਾਂ 9 ਵਜੇ ਟੱਪਦੀ ਹੈ ਤੜਕੇ।
ਅੱਛਾ ਜੀ।
ਫਿਰ ਉਸ ਤੋਂ ਬਾਅਦ 10 ਵਜੇ ਟੱਪਦੀ ਹੈ।
ਅੱਛਾ ਜੀ।
ਤੇ 10 ਵਜੇ ਤੋਂ ਬਾਅਦ ਫਿਰ 11 ਵਜੇ।
ਅੱਛਾ ਜੀ, ਜਾਣੀ ਕਿ ਘੰਟੇ ਘੰਟੇ ਬਾਅਦ?
ਹਾਂਜੀ, ਤੇ 11 ਤੋਂ ਬਾਅਦ ਇਹਦਾ 2:30 ਵਜੇ ਆਉਂਦੀ ਹੈ, 2:30 ਵਜੇ ਤੋਂ ਬਾਅਦ ਫਿਰ 4:30 ਵਜੇ ਇੱਧਰ ਆਉਂਦੀ ਹੈ।
ਠੀਕ ਹੈ ਜੀ, ਘੰਟੇ ਘੰਟੇ ਬਾਅਦ ਟ੍ਰੇਨ ਟੱਪਦੀ ਹੈ?
ਹਾਂਜੀ, ਹਾਂਜੀ।
ਤੇ ਹਰੇਕ ਘੰਟੇ ਤੁਸੀਂ ਏਦਾਂ ਹੀ ਰੱਸੀ ਇਹ
ਅਸੀਂ ਬੈਠੇ ਇੱਥੇ ਰਹੀਦਾ।
ਇੱਥੇ ਬੈਠੇ ਰਹਿੰਦੇ ਹੋ, ਰੱਸੀ ਖੋਲ ਦਿੰਦੇ ਹੋ, ਬੰਦ ਕਰ ਦਿੰਦੇ ਹੋ?
ਰਾਤ ਨੂੰ ਨਹੀਂ ਕੋਈ ਲਾਉਂਦਾ ਜੀ।
ਰਾਤ ਨੂੰ ਰੱਸੀ ਵੀ ਨਹੀਂ ਲਾਉਂਦੇ ਰਾਤ ਨੂੰ?
ਰਾਤ ਨੂੰ ਰੱਸੀ ਨਹੀਂ, ਦਿਨੇ ਦਿਨ ਦੀ ਡਿਊਟੀ।
ਤੇ ਰਾਤ ਨੂੰ ਜੇ ਮੰਨ ਲਓ ਟ੍ਰੇਨ ਆ ਜਾਏ ਉਧਰੋਂ ਤੇ?
ਹੁਣ ਵੇਖੋ ਜੀ, ਸਾਡੀ ਜਿੰਨੀ ਡਿਊਟੀ ਲੱਗੀ ਅਸੀਂ ਉਹ ਨਹੀਂ ਭੁਗਤਣੀ ਹੈ। ਜੇ ਤਾਂ ਡਬਲ ਬੰਦੇ ਹੋਣਗੇ ਨਾ ਦਿਨ ਤੇ ਰਾਤ ਤੇ, ਫਿਰ ਰਾਤ ਨੂੰ ਲੱਗੇਗਾ।
ਹਾਂ ਹਾਂ
ਹੁਣ ਦਿਨ ਦਿਨ ਤੇ ਬੰਦੇ ਰੱਖੇ ਆ।
ਦਿਨ ਦਿਨ ਤੇ ਬੰਦੇ, ਰਾਤ ਨੂੰ ਕੋਈ ਬੰਦਾ ਨਹੀਂ? ਰਾਤ ਨੂੰ ਰੱਸੀ ਵੀ ਨਹੀਂ ਲਾਉਂਦੇ?
ਨਾ, ਰਾਤ ਨੂੰ ਕੋਈ ਨਹੀਂ।
ਇੱਥੋਂ ਪਤਾ ਲੱਗਦਾ ਸੁਖਬੀਰ ਬਾਦਲ ਜੀ।
ਦੋਸਤੋ ਦੇਖੋ, ਇਹ ਆ ਸੁਖਬੀਰ ਬਾਦਲ ਸਾਹਿਬ ਕਹਿੰਦੇ ਸੀਗੇ ਕਿ ਕਿਤੇ ਫਾਟਕ ਹੀ ਹੈ ਨਹੀਂ। ਉਹ ਸੱਚੇ ਕਹਿੰਦੇ ਸੀਗੇ ਕਿ ਫਾਟਕ ਤੁਹਾਨੂੰ ਵੇਖਣ ਨੂੰ ਮਿਲਣਾ ਨਹੀਂ। ਮਿਲਣਾ ਕਿੱਥੋਂ ਫਾਟਕ ਦੀ ਜਗ੍ਹਾ ਤੇ? ਆ ਦੇਖੋ ਤੁਸੀਂ ਰੱਸੀਆਂ, ਆ ਰੱਸੀਆਂ ਲਾ ਰੱਖੀਆਂ ਜੀ, ਆ ਰੱਸੀਆਂ, ਆ ਦੋਵੇਂ ਪਾਸੇ ਇਹ ਰੱਸੀਆਂ ਨੇ। ਇਹ ਲਾਈਨ ਆ, ਇਹ ਹੈਗੀ ਆ ਜੀ ਫਾਜ਼ਿਲਕਾ ਤੋਂ ਕਿੱਧਰ ਨੂੰ ਜਾਂਦੀ ਬਾਪੂ ਜੀ ਇਹ?
ਫਾਜ਼ਿਲਕਾ ਤੋਂ ਮੁਕਤਸਰ ਨੂੰ।
ਇਹ ਫਾਜ਼ਿਲਕਾ ਤੋਂ ਮੁਕਤਸਰ ਨੂੰ ਜਾਂਦੀ ਹੈ। ਚੱਕ ਬਣ ਵਾਲਾ ਦੇ ਨੇੜੇ ਆ ਇਹ ਫਾਟਕ ਆ ਜਿਹੜਾ, ਹਨਾ? ਚੱਕ ਬਣ ਵਾਲਾ ਦਾ?
ਚੱਕ ਬਣ ਵਾਲੇ ਲੱਗ।
ਚੱਕ ਬਣ ਵਾਲੇ ਦਾ ਸਟੇਸ਼ਨ ਆ ਉਹ ਸਾਹਮਣੇ। ਥੋੜਾ ਜਿਹਾ ਜ਼ੂਮ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਹੋਵੇ ਤਾਂ। ਉਹ ਚੱਕ ਬਣ ਵਾਲੇ ਦਾ ਸਟੇਸ਼ਨ ਹੈ। ਠੀਕ ਹੈ ਜੀ। ਇਹ ਹੈ ਜੀ ਬਣ ਵਾਲੇ ਦਾ ਸਟੇਸ਼ਨ ਤੇ ਇਹ ਫਾਟਕ ਉੱਥੋਂ ਦਾ ਸੁਖਬੀਰ ਬਾਦਲ ਜੀ ਦਾ। ਫਾਟਕ ਜਿਹੜੇ ਉਹਨਾਂ ਨੇ ਜਮਾਂ ਖਤਮ ਕਰਤੇ, ਬਸ ਆਹ ਫਾਟਕ ਸ਼ੁਰੂ ਰਹਿ ਗਏ ਜੀ। ਹੁਣ ਰੱਸੀਆਂ ਬੰਨ੍ਹ ਦਿੰਦੇ ਆ ਤੇ ਫਾਟਕ ਹੈ। ਰਾਤ ਨੂੰ ਉਹਦੀ ਵੀ ਡਿਊਟੀ ਹੈ ਨੀ ਗੀ ਜੀ।